ਵੀਰ ਆ ਮੜੀ ਤੁਸੀਂ ਖਿੱਚਦਾ।
ਮੈਂ ਲੱਗੂਗਾ ਨਾ, ਮੇਰੇ ਸਾਰੇ ਬੰਦੇ ਲੱਗਣਗੇ।
ਚਰਨਜੀਤ ਸਿੰਘ ਚੰਨੀ ਜਿੰਦਾਬਾਦ।
ਐ ਨਹੀਂ ਕਰਨਾ ਵੀਰੇ, ਐ ਨਹੀਂ ਕਰਨਾ। ਆਹ ਦੇਖੋ, ਕੰਮ ਕਰੋ ਕੰਮ।
ਖੋਰੇ ਪੀਰ ਦਾ ਬੋਲ ਸੱਚੇ ਦਰਬਾਰ ਯਾਦ ਕਰੇ, ਨਾਲੇ ਮਿਹਰ ਕਰ ਦੇਵੇ ਦਾਤਾ। ਲਿਆਓ ਹੋਰ ਫੜਾਓ ਬਸ।
ਹੋਰ ਬਈ ਚਲੋ ਸ਼ਾਬਾਸ਼, ਲੱਗੋ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਹੋਰ ਵੀ ਠੀਕ ਹੈ? ਚਲੋ ਸ਼ਾਬਾਸ਼, ਤੁਸੀਂ ਕੰਮ ਕਰ ਰਹੇ, ਬੜਾ ਖੁਸ਼ੀ ਹੋਈ।
ਹਾਂਜੀ, ਲੱਗੇ ਪਏ ਜੀ।
ਬਹੁਤ ਅੱਛੇ।
ਇੱਕ ਮਾੜਾ ਪਿੱਛੇ ਹੋ ਰਹੇ ਜੀ।
ਉਹ ਖੜੀ ਹੈ?
ਆਏ ਖੜੀ ਹੈ ਜੀ।
ਉਹ ਖੜੀ ਹੈ ਜੀ, ਅੱਧੀ ਕਿਉਂ ਖੁਰ ਗਈ ਆ ਉੱਥੇ ਉਹ
ਲੱਗੀ ਵੈਸੇ ਉਹ ਖੜੀ।
ਇਹ ਪਿਛਲੀ ਵਾਰ ਲਾਈ ਤੀ।
ਭਾਈ ਅਸੀਂ ਐਂ ਚਾਹੁੰਦੇ ਆ ਵੀ ਜਿਹੜਾ ਉਹ ਪਰਲੇ ਪਾਸੇ ਰੇਤਾ ਪਿਆ ਨਾ, ਉੱਥੇ ਡਰੇਨ ਨਿਕਲ ਜਾਵੇ ਤਾਂ ਗੱਬੇ ਚੱਲੇ ਤੇ।
ਹਾਂ, ਉਧਰ ਚਲੇ ਜਾਊਗਾ। ਪਿਛਲੀ ਵਾਰ ਵੀ ਐਂ ਕਰਿਆ ਸੀ।
ਹਾਂ ਜੀ।
ਉਹ ਐਸਡੀਓ ਮਾਈਨਿੰਗ ਨੂੰ ਬੁਲਾਇਆ।
ਐਸਡੀਓ ਮਾਈਨਿੰਗ, ਐਸਡੀਓ ਸਾਹਿਬ ਗੱਲ ਸੁਣੋ।
ਆਇਓ ਜੀ ਮਾੜਾ ਜਿਹਾ।
ਆਓ ਸਾਹਮਣੇ ਆਓ।
ਜੇ ਇੱਕ ਉਧਰ ਨੂੰ ਡਰੇਨ ਮਾਰ ਦੋ ਨਾ, ਇਹਦਾ ਬਹੁਤ ਚੇਂਜ ਕਰੋ, ਬਹੁਤ ਪਰਲੇ ਪਾਸੇ ਚਲੇ ਜਾਵੇ।
ਉਧਰਲੇ ਪਾਸੇ ਸਾਰਾ ਆਪਣਾ ਡਰੇਨ ਮਾਰਨਾ ਉਧਰ ਕਰ ਜ਼ਰੂਰਤ ਹੈਗੀ, ਉਧਰ ਕਰਕੇ ਇੱਧਰ ਆ ਰਿਹਾ, ਮੈਂ ਵੀ ਦੇਖਿਆ।
ਹਾਂ, ਜੇ ਤੁਸੀਂ ਉਧਰ ਡਰੇਨ ਮਾਰ ਦੋ ਜੀ ਤਾਂ ਬਹੁਤ ਉਧਰ ਚਲੇ ਜਾਣਾ। ਪਿਛਲੀ ਮਤਲਬ 3-4 ਸਾਲ ਪਹਿਲਾਂ ਬਹੁਤ ਆਇਆ ਸੀ ਇੱਧਰ, ਅਸੀਂ ਉਧਰ ਡਰੇਨ ਮਾਰੀ, ਬਹੁਤ ਉਧਰ ਹੋ ਗਿਆ, ਫਿਰ ਖਤਰਾ ਨਹੀਂ ਕੋਈ।
ਪਾਣੀ
ਜਗ੍ਹਾ ਤੰਗ ਹੋਣੇ ਕਰਕੇ ਲੱਗੀ ਹੈ ਢਾਹ ਜੀ।
ਉਹਦੇ ਕਰਕੇ ਇੱਧਰ ਨੂੰ ਆਇਆ ਹੈਗਾ।
ਉਹਦੇ ਕਰਕੇ ਪਾਣੀ ਇੱਧਰ ਆਇਆ ਜੀ।
ਬਿਲਕੁਲ ਠੀਕ ਹੈ।
ਇਹ ਜ਼ਰੂਰ ਕਰਵਾ ਦਿਓ ਸਵੇਰੇ।
ਬਿਲਕੁਲ ਜੀ।
ਹੋਰ ਵੀਰੇ, ਹੋਰ ਨਿਭਾ ਰਹੇ ਸੇਵਾ ਸਾਰੇ ਜਾਣੇ?
ਹਾਂਜੀ।
ਚਲੋ ਬਹੁਤ ਅੱਛਾ। ਇਹਦਾ ਬਹੁਤ ਚੇਂਜ ਕਰਾਓ, ਪਰ ਇਹਦੇ ਦਰਿਆ ਖਾਲੀ ਪਿਆ, ਇੱਕ ਡਰੇਨ ਉਧਰਲੇ ਪਾਸੇ ਵੱਜੂਗੀ, ਬਹੁਤ ਚੇਂਜ ਹੋ ਜਾਣਾ।
ਬਿਲਕੁਲ, ਅਸੀਂ ਇਹ ਕਿਹਾ ਤਾਂ ਜੀ ਉਹਨਾਂ ਨੂੰ ਵੀ ਜੇ ਉਧਰਲੇ ਪਾਸੇ ਪੱਟ ਕੇ
ਇੱਕ ਡਰੇਨ ਨੇ ਵੱਜਣੀ, ਉਹ ਡਰੇਨ ਨੇ ਜਦ ਖਿੱਚ ਲੈਣਾ ਪਾਣੀ।
ਹਾਂ ਬਿਲਕੁਲ।
ਮੈਂ ਉਹਨੂੰ ਐਸਡੀਓ ਨੂੰ ਸਮਝਾਇਆ ਵੀ ਹੁਣ ਪਿਛਲੀ ਜਾਂ 4 ਸਾਲ ਪਹਿਲਾਂ ਇੱਥੇ ਅਸੀਂ ਰਾਤ ਦੋ ਰਾਤਾਂ ਰਹੇ ਤੇ ਆਪਾਂ ਸਾਰੇ ਜਾਣੇ, ਜਦ ਵੀ ਉੱਧਰ ਡਰੇਨ ਮਾਰੀ ਸੀ।
ਬਿਲਕੁਲ ਜੀ।
ਬਹੁਤ ਹੀ ਨਹੀਂ ਇੱਧਰ ਆਣਾ। ਕੱਲ੍ਹ ਨੂੰ ਸਵੇਰੇ ਮਰਾਉਣਾ।
ਡਰੇਨ ਦਾ ਹੀ ਕਹਿੰਦੇ ਆ ਜੀ, ਉਹਨਾਂ ਨੂੰ ਕਿਹਾ ਤਾਂ ਉਹ ਕਹਿੰਦੇ ਪਾਣੀ ਦਾ ਰਾਤ 1.5 ਲੱਖ ਕਿਊਸਿਕ ਦਾ ਪਾਣੀ ਹੁਣ ਹੈਗਾ ਕੋਈ 65 ਤੋਂ 70 ਹਜ਼ਾਰ ਕਿਊਸਿਕ।
ਥੋੜਾ ਜਿਹਾ ਘਟਾ ਕੇ ਪਾਣੀ ਡਰੇਨ ਮਾਰ ਦੇਣ, ਪਾਣੀ ਦਾ ਬਹੁਤ ਬਦਲ ਜਾਣਾ ਸੀ, ਵੱਜ ਜਾਣਾ।
ਹੁਣ ਸਵੇਰੇ ਕਹਿੰਦੇ ਸ਼ਾਇਦ ਉਹ ਸਵੇਰੇ
ਐਕਸ਼ਨ ਸਾਹਿਬ ਨਾਲ ਗੱਲ ਕਰਾਉਣਾ ਸਾਹਿਬ ਜੀ।
ਮੈਂ ਡੀਸੀ ਨਾਲ ਵੀ ਕਰਦਾ।
ਹਾਂਜੀ।
ਅਮਲਾ ਤੇ ਡੀ ਸਾਹਿਬ
ਐਕਸੀਅਨ ਉਹਦੇ ਨਾਲ ਗੱਲ ਕਰਾਉਂਦੇ ਡਰੇਨ ਨੂੰ।
ਡੀ ਸਾਹਿਬ ਜੀ, ਸਤਿ ਸ੍ਰੀ ਅਕਾਲ। ਮੈਂ ਨਾ ਦੌਦਪੁਰ ਖੜਾ ਸੀ ਚਮਕੌਰ ਸਾਹਿਬ ਏਰੀਏ 'ਚ ਬੰਨ ਦੇ ਉੱਤੇ। ਤਾਂ ਐਕਚੁਅਲੀ ਕਿਆ ਹੈ ਕਿ ਇਹਦਾ ਪਾਣੀ ਦਾ ਬਹਾਅ ਹੈ ਉਹ ਪਿੰਡ ਵਾਲਾ ਪਾਸੇ ਹੋਇਆ ਵਾ। ਤਾਂ ਇਦਾਂ ਦੀ 19 ਚ ਪ੍ਰੋਬਲਮ ਆਈ ਸੀ, ਅਸੀਂ ਦੂਸਰੇ ਪਾਸੇ ਟ੍ਰੈਂਚ ਮਾਰਤੀ ਸੀ, ਪਾਣੀ ਦਾ ਬਹਾਅ ਉੱਧਰ ਹੋ ਗਿਆ ਸੀ ਤੇ ਪਿੰਡ ਬਚ ਗਏ ਸੀ। ਤੁਸੀਂ ਉਹ ਪੋਪਲੈਨਾਂ ਵਗੈਰਾ ਇੰਤਜ਼ਾਮ ਕਰ ਦਿਓ, ਸਾਡੇ ਬੰਦੇ ਨਾਲ ਹੋ ਕੇ ਉਹ ਪਰਲੇ ਪਾਸੇ ਟ੍ਰੈਂਚ ਮਰਾ ਦਿੰਦੇ ਸਵੇਰੇ। ਮੈਂ ਵੀ 6 ਵਜੇ ਇੱਥੇ ਆ ਜਾਊਂਗਾ।
ਪੋਪਲੇਨ ਭਾਰਤਮਾਲਾ ਵਾਲਿਆਂ ਕੋਲ ਖੜੀਆਂ ਜੀ,
ਤੁਸੀਂ ਥੋੜ੍ਹਾ ਜਿਹਾ ਇਨਸ਼ੋਰ ਕਰ ਦਿਓ ਕਿ 6 ਵਜੇ ਪਾਈਪ ਉਹ ਪੋਪਲੈਨਾਂ ਜਾਂ ਜੇਸੀਬੀਆਂ ਵਗੈਰਾ ਆ ਜਾਣ।
ਭਾਰਤਮਾਲਾ ਕੋਲ ਗੱਗੂ
ਭਾਰਤਮਾਲਾ ਵਾਲਿਆਂ।
2 ਕੁ ਘੰਟੇ ਦਾ ਸਾਰਾ ਕੰਮ ਹੈ, ਤਾਂ ਇਹ ਪਾਣੀ ਡਾਇਵਰਟ ਹੋ ਜਾਣਾ। ਪਿਛਲੀ ਵਾਰੀ ਇੱਕ ਐਕਸੀਅਨ ਸਿਆਣਾ ਸੀਗਾ, ਉਹਨੇ ਸਾਡੇ ਨਾਲ ਲੱਗ ਕੇ ਕਰਤਾ ਸੀ। ਤੁਸੀਂ ਕਾਈਂਡਲੀ ਇਹਨੂੰ ਉਹ ਸੀਰੀਅਸਲੀ ਲਿਓ। ਸਵੇਰੇ ਮੈਂ ਵੀ 6 ਵਜੇ ਉਰੇ ਪਹੁੰਚ ਜਾਊਂਗਾ। Okay okay, thank
Army ਤੋਂ ਸਰ ਏਸੀ ਯੂਟੀ ਸਾਹਿਬ IAS under.
you. ਕਰਾਉਂਦੇ ਪਾਣੀ। ਚਲੋ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਬਈ, ਆਪਣੇ ਘਰ ਦੇ ਕੰਮ ਛੱਡ ਕੇ ਤੁਸੀਂ ਸੇਵਾ 'ਚ ਲੱਗੇ।
ਇਹ ਜੇ ਪਹਿਲਾਂ ਹੀ ਹੋ ਜਾਂਦੀ, ਡਰੇਨ ਕੱਢੀ ਜਾਂਦੀ ਤਾਂ ਆਹ ਕੰਮ ਹੋਣਾ ਹੀ ਨਹੀਂ ਤਾਂ।
ਇਹ ਗੱਲ ਇਹ ਹੈ ਵੀ 4 ਸਾਲ ਤੇ ਉਧਰ ਡੀਸਿਲਟਿੰਗ ਨਹੀਂ ਹੋਈ। ਹੁਣ ਉਹ 6-6 ਫੁੱਟ ਰੇਤਾ ਚੜਿਆ ਵਾ,
ਵਾਧੇ ਆ ਜੀ।
10 ਫੁੱਟ ਲਗਾ ਲਓ, ਲੇਕਿਨ ਇਹ ਹੈ ਕਿ ਪਾਣੀ ਇਸ ਕਰਕੇ ਆਪਣੇ ਨੂੰ ਮਾਰ ਕਰ ਰਿਹਾ।
ਉਹ ਧੱਕਾ ਇੱਧਰ ਵੱਜੀ ਜਾਂਦਾ।
ਉਹ ਕਹਿੰਦੇ ਜੀ ਫੋਰੈਸਟ, ਉਹ ਇਹ ਵੀ ਦੱਸ ਰਹੇ ਕਿ ਜੀ ਫੋਰੈਸਟ ਏਰੀਆ ਇਸ ਕਰਕੇ ਨਹੀਂ ਹੋਣ ਦਿੱਤੀ। ਤਾਂ ਉੱਥੇ ਹੁਣ ਇਹਨਾਂ ਦੀ ਜ਼ਿੰਮੇਵਾਰੀ ਹੁੰਦੀ ਸਰਕਾਰਾਂ ਦੀ ਕਿ ਉਹ ਖਾਲੀ ਕਰ ਦੇਵੇ, ਆਪਾਂ ਇਸ ਗੱਲ 'ਚ ਨਾ ਪਈਏ, ਪਰ ਕੱਲ੍ਹ ਨੂੰ ਟ੍ਰੈਂਚ ਵੱਜੇਗੀ ਤਾਂ ਹੋ ਜਾਣਾ
ਨਾਲ ਫੋਰੈਸਟ ਵੀ ਕਿਹੜੇ ਕੋਈ ਪਲਾਂਟੇਸ਼ਨ ਹੋਈ ਵੀ ਖਾਲੀ ਪਈ ਹੈ, ਲੋਕਾਂ ਨੇ ਕਰੀ
ਉਈਓ ਬਸ।
ਆਜੋ ਆਜੋ, ਅੱਗੇ ਆਜੋ।
ਘਾਹ ਫੂਸੇ ਖੜਾ।
ਜਨਾਬ, 19 ਤੁਸੀਂ ਮਰਾਈ ਸੀ, ਉਸ ਟਾਈਮ ਵੀ ਤਾਂ ਫੋਰੈਸਟ ਦੀ, ਅੱਜ ਨਹੀਂ ਫੋਰੈਸਟ, ਅੱਜ ਵੀ ਤਾਂ ਉਹੀ ਚੀਜ਼ ਹੈ।
ਹੂੰ ਹੂੰ ਉਹ ਯਾਰ ਹੁਣ ਲੀਡਰਾਂ ਨੇ ਡਿਸੀਜਨ ਲੈਣੇ ਹੁੰਦੇ ਆ, ਉਦੋਂ ਆਪਾਂ
ਨਹੀਂ, ਉਸ ਟਾਈਮ ਵੀ ਤੁਸੀਂ ਆਪ ਨਾਲ ਹੋ ਕੇ ਮਰਾਈ ਆ, ਅੱਜ ਹੁਣ ਨਹੀਂ ਵੱਜਦੀ, ਹੁਣ ਕਿਆ ਕਰੋਗੇ ਇਹਨੂੰ? ਡੀਸੀ ਸਾਹਿਬ ਨੂੰ ਅਸੀਂ ਪਿਛਲੇ ਸਾਲ ਜ਼ੋਰ ਲਾ ਲਵੇ, ਪਾਰਲੇ ਪਾਸੇ ਰੇਤਾ ਚੁਕਾ ਦਿਓ, ਇੱਧਰ ਨਾ ਚੁਕਾਓ, ਤੁਸੀਂ ਨੀਵੇਂ ਪਾਸੇ ਨਾ ਚੁਕਾਓ।
ਕੋਈ ਨਹੀਂ, ਕੱਲ੍ਹ ਨੂੰ ਵੱਜੇਗਾ।
ਇੱਕ ਨਹੀਂ ਸੁਣੀ ਸਾਡੀ, ਉਧਰ ਉੱਚੀ ਪਈ ਆ, ਇੱਧਰ ਨਹੀਂ, ਇੱਧਰ ਰੇਤਾ ਚੁਕਾਤਾ
ਉਹ ਗੱਲ ਇਹ ਹੈ ਵੀ ਲੀਗਲ ਮਾਈਨਿੰਗ ਤਾਂ ਹੋਏ ਨਹੀਂ ਰਹੀ।
ਜੀ।
ਰਾਤਾਂ ਨੂੰ ਚੱਕਦੇ ਤਾਂ ਚੋਰਾਂ ਦੇ ਥਾਂ ਲਾਠੀਆਂ ਦੇ ਗੱਜ ਹੋ ਜਾਂਦੇ, ਜਿੱਥੇ ਉਹਨਾਂ ਨੂੰ ਮਿਲਦਾ ਉੱਥੇ ਚੱਕ ਲੈਂਦੇ।
ਰੋਡ ਲੱਗਦਾ ਉਸ ਸਾਈਡ ਭਰ ਲੈ
ਇੱਧਰ ਪਹਿਲੇ ਨਿਮਾਣ, ਇੱਧਰੋਂ ਫਿਰ ਰੇਤਾ ਚੱਕੀ ਜਾਂਦੇ ਆ, ਉਹ ਪਰਲੇ ਪਾਸੇ ਜ਼ੋਰ ਲਾ ਰਹੇ।
ਉਹ ਤਾਂ ਹੁਣ ਲੋਕ ਨਾ ਇਕੱਠੇ ਹੁੰਦੇ ਤਾਂ ਹੜ ਗਿਆ ਤਾਂ ਇਲਾਕਾ ਜੀ।
ਬਿਲਕੁਲ,
ਬਿਲਕੁਲ, ਇਹ ਤਾਂ ਪਬਲਿਕ ਨੇ ਮਦਦ
ਇਹ ਤਾਂ ਕੱਲ ਟੁੱਟ ਗਿਆ ਤਾਂ
ਜਿੰਨਾ ਲੋਕਾਂ ਨੇ ਹੌਸਲਾ ਮਾਰਿਆ।
19 ਦੇ ਵਿੱਚ ਅਸੀਂ ਰਾਤਾਂ ਉਰੇ ਕੱਟੀਆਂ, ਤੁਸੀਂ ਵੀ ਸਾਰੇ ਨਾਲੇ ਸੀਗੇ।
ਬੰਨੇ ਤਾਂ
ਦੇਖੋ, ਪਬਲਿਕ ਨੇ ਸਹਾਰਾ ਲਾਇਆ। ਜਿਹੜਾ ਅੱਜ ਵੀ ਡਰਾਮਾ ਕਰਾਣਾ ਇਹ ਲੇਬਰ ਦਾ ਨਹੀਂ ਤੇ ਭਈਆਂ ਦਾ। ਰਾਤ ਇੱਕ ਇੱਥੇ ਰਾਤ ਰਹਿਣ ਵਾਸਤੇ ਬੰਦਾ, ਤਿੰਨ ਬੰਦੇ ਸਿਰਫ।
ਹਾਂਜੀ ਹਾਂਜੀ।
ਰਾਤ ਕੋਈ ਬੰਦਾ ਨਹੀਂ ਇੱਥੇ। ਅੱਜ ਵੀ ਜ਼ਿਆਦਾ ਤੁਹਾਨੂੰ ਉਹਨੂੰ ਪਤਾ ਹੋਵੇ, ਮੁੱਖ ਮੰਤਰੀ ਸਾਹਿਬ ਨੇ ਆਣਾ, ਉਹਦੇ ਕੋਲ ਡਰਾਮਾ ਕਰਿਆ ਹੈਗਾ।
ਸਰਕਾਰੀ ਤੌਰ ਤੇ
ਸਰਕਾਰੀ
ਕੋਈ ਮਤਲਬ ਸਰਕਾਰੀ ਬੰਦੇ ਤਿੰਨ ਤੇ ਸਿਰਫ, ਬਾਕੀ ਕੋਈ ਨਹੀਂ ਹੈਗਾ।
ਸਰਕਾਰੀ ਤਾਂ ਕੋਈ ਵੀ ਨਹੀਂ ਤਾਂ ਲੰਗੀ ਜਾਂਦੇ ਖਿਸਕੀ ਜਾਂਦੇ ਹੁੰਦੇ। ਇੱਕ ਐਸਡੀਓ ਸਾਹਿਬ ਸੀਗੇ ਉਰੇ, ਐਸਡੀਓ ਸਾਹਿਬ ਰਜੀਤ ਸਾਹਿਬ, ਇਹ
ਐਸਡੀਓ ਤੇ ਮਤਲਬ ਹੋਰ
ਇਹ ਵੀ ਤਾਂ ਵਿਚਾਰਾ ਕੱਲ
ਇਹਨਾਂ ਨੇ ਦੇਖੋ ਇਹਨਾਂ ਨੇ ਡਿਊਟੀ ਕੀਤੀ ਆ
ਇਹ
ਦਾ
ਬਹੁਤ
ਤਿੰਨ ਬੰਦੇ ਹੈਗੇ ਤੇ
ਇੱਥੇ ਹੀ ਆ।
ਧਿਆਨ ਨਾਲ।
ਇੱਥੇ, ਤਿੰਨ ਬੰਦੇ ਮੈਨੇ ਵਾਲੇ ਹੈਗੇ ਤੇ।
ਇਹ ਤਾਂ ਵਿਚਾਰਾ ਵਿੱਚੇ ਫਿਰੀ ਜਾਂਦਾ ਇਹਨੂੰ।
ਆਪਾਂ ਦੁਸ਼ਮਣਬਾਜ਼ੀ ਨੂੰ ਛੱਡ ਕੇ ਕਿਸੇ ਤਰ੍ਹਾਂ ਆਪਣਾ ਕੰਮ ਟਾਲੀਏ, ਠੀਕ ਕਰੀਏ।
ਆਹੋ ਬਸ
ਹੁਣ ਕੱਲ੍ਹ ਨੂੰ ਆਪਾਂ ਉਹਦੇ ਟ੍ਰੈਂਚ ਬਣਾਉਂਦੇ, ਤੁਸੀਂ ਤੁਹਾਡਾ ਧੰਨਵਾਦ ਹੈ, ਤੁਸੀਂ ਸਾਰੇ ਜਣੇ ਲੱਗ ਕੇ ਸਾਂਭੀ ਹੋਈ ਹੈ ਗੱਲ। ਇਹਨੂੰ ਅੱਜ ਰਾਤ ਆਪਾਂ ਹੋਰ ਸਾਂਭੀਏ, ਕੱਲ੍ਹ ਨੂੰ ਟ੍ਰੈਂਚ ਮਾਰ ਕੇ ਇਹਦਾ ਚੇਂਜ ਕਰੀਏ। ਬਹੁਤ
ਪਾਣੀ ਤਾਂ ਬਹੁਤ ਚੇਂਜ ਹੋ ਗਿਆ
ਜਗ੍ਹਾ ਚੌੜੀ ਹੋ
ਫੇਰ ਤਾਂ ਮੁਸੀਬਤ ਹੀ ਟਲ ਜਾਣੀ ਜੀ।
ਸਾਰਾ, ਇੱਧਰ ਸਾਫ਼ ਹੋ ਗਿਆ ਫਿਰ ਤਾਂ ਬਹੁਤ ਜ਼ਿਆਦਾ।
ਜਗ੍ਹਾ ਚੌੜੀ ਹੋ ਜੂ, ਉਹਦੇ ਨਾਲ ਸਿਸਟਮ ਠੀਕ ਹੋ ਜਾਣਾ ਯਾਰ।
ਨਹੀਂ ਉਹ ਟਰੈਚ ਵਾਲਾ ਠੀਕ ਆ।
ਹੋਇਆ, ਇਹ ਰੇਤਾ ਉੱਚਾ ਹੋ ਗਿਆ ਬਹੁਤ, ਡੀਸਿਲਟਿੰਗ ਨਹੀਂ ਹੋਈ।
ਪਰ ਇੱਕ ਉਹਨਾਂ ਦੀ ਬੇਵਕੂਫੀ, ਜੇ ਇਲਾਕਾ ਜ਼ੋਰ ਐਡਾ ਨਾ ਮਾਰਦਾ ਫਿਰ ਭਾਰੀ ਪੈ ਗਿਆ ਤਾਂ ਇਲਾਕੇ।
ਬਿਲਕੁਲ, ਇਹਦਾ ਪਬਲਿਕ ਇੰਨੀ ਇਕੱਠੀ ਹੋ ਗਈ
ਪਤਾ ਨਹੀਂ ਕਿੱਥੋਂ ਕਿੱਥੋਂ
ਪ੍ਰਬੰਧਾਂ ਦੀ ਤਾਂ ਕਮੀ ਹੈਗੀ, ਉਹ ਤਾਂ ਦਿਖਦਾ, ਹਾਂ, ਥੋੜੀ ਮਿਸਮੈਨੇਜਮੈਂਟ ਵੀ ਹੈਗੀ।
ਸਾਰੰਗਪੁਰ ਜਦੋਂ ਫੋਨ ਆਇਆ ਸਰਪੰਚ ਦਾ, ਕਹਿੰਦਾ ਵੀ 20-25 ਮਿੰਟ ਲੱਗਣੇ, ਵੀ ਇੰਨਾ ਜ਼ਿਆਦਾ ਪਾਣੀ ਵੱਜ ਰਿਹਾ ਹੈ। ਅੱਧੇ ਘੰਟੇ ਉੱਤੇ 100-150 ਬੰਦਾ ਪਹੁੰਚ ਗਿਆ।
ਲੋਕਾਂ ਵੱਲੋਂ ਕੋਈ
ਉੱਥੇ ਤਾਂ ਲਾਈਵ ਹੋ ਕੇ ਕਿਹਾ, ਫਿਰ ਉੱਥੇ ਤਾਂ
ਆਪਣੇ ਇਲਾਕੇ ਦੇ ਲੋਕਾਂ ਵੱਲੋਂ ਤਾਂ ਕੋਈ ਕਮੀ ਨਹੀਂ।
ਨਹੀਂ, ਆਪਣੇ
ਪਿਛਲੀ ਵਾਰ 19 ਵਿੱਚ ਵੀ ਰਾਤਾਂ ਉਰੇ ਕੱਟੀਆਂ ਇਹਨਾਂ ਨੇ,
ਲੇਕਿਨ ਲੱਗੇ ਹੋਏ ਜੀ ਇੱਥੇ ਤਾਂ ਜੀ।
2 ਸਾਲ ਪਹਿਲਾਂ ਨਹਿਰ ਪਾਣੀ ਇਕੱਠੀ ਰਾਤ
ਨਹੀਂ, ਇੱਥੇ ਵੀ ਹੋਇਆ।
ਉਧਰ ਸਾਡੇ ਐਮਐਲਏ ਸਾਹਿਬ ਆ, ਉਹ ਪੈਲ ਪਿੰਡ ਦੇ ਇੰਨੇ ਚੱਲਦੇ ਆ, ਗੁਰਦੁਆਰੇ ਦੇ ਕੋਲ ਦੀ ਮੁੜ ਜਾਂਦੇ ਆ, ਗਾਂ ਆਂਦੇ ਨਹੀਂ। ਆਹ ਹਾਲ ਹੋਇਆ ਹੋਇਆ ਸਾਡਾ ਤਾਂ।
ਉਹ ਤਾਂ ਇੱਕ ਸੜਕ ਦੇ ਕਿਨਾਰੇ ਖੜ ਕੇ ਕਹੀ ਜੀ ਚਲਾ ਕੇ ਥੱਕ ਗਿਆ।
ਉਹਦਾ ਕੱਲ ਵੀ ਦੇਖ ਕੇ ਮੁੜ ਗਏ, ਕੱਲ ਵੀ ਦੇਖ ਕੇ ਮੁੜ ਗਏ ਜੀ।
ਕੋਈ ਨਹੀਂ,
ਉਹਦਾ ਮੁੱਛਾਂ ਹੀ ਮਰੋੜ ਕੇ ਲੰਘ ਗਏ ਜੀ ਕੱਲ ਵੀ, ਉਹ ਖੜੇ ਨਹੀਂ 5 ਮਿੰਟ ਵੀ।
ਚਾਹ ਤੋਂ
ਆਪਾਂ ਵੀ ਤਾਂ ਸਾਰੇ ਨੰਗੇ ਪੈਰੀਓਂ ਖੜੇ ਆ,
ਸਾਰਾ ਇਲਾਕਾ ਹੀ ਨੰਗੇ ਪੈਰ ਹੋਇਆ ਹੋਇਆ ਜੀ ਇੱਥੇ।
ਚਲੋ ਸਵੇਰੇ 6 ਵਜੇ ਆ ਜਾਣਾ, ਜ਼ਿੰਮੇਵਾਰੀ ਤੁਹਾਡੀ ਬਾਉਂਡ ਹੋ ਜਾਣੀ।
ਜੇ ਕੋਈ ਵੀਰੇ ਮੈਂ ਨਹੀਂ,
ਜੇ ਹੋਣਾ ਡੀਸੀ ਸਾਹਿਬ ਨੂੰ ਘੁਆਣਾ, ਹੁਣ ਘੁਆ ਲਓ, ਸਵੇਰੇ ਕੰਮ ਹੀ ਕਰਾਉਣਾ।
ਪੋਪਲਾਈਨ ਆ ਜਾਣ, ਜੇ ਆਪਰੇਟਰ ਨਾ ਹੋਏ ਤਾਂ ਜੁਝਾਰੀ ਨਾਲ ਕਰਿਆ ਵਾ ਮੁੰਡਾ ਦੁਬਈ ਤੋਂ, 4 ਆਪਰੇਟਰ ਸਵੇਰੇ 6 ਵਜੇ ਉਰੇ ਖੜੇ ਹੋਣਗੇ ਆਪਰੇਟਰ ਪੋਪਲਾਈਨ ਵਾਲੇ। ਤੁਸੀਂ ਪੋਪਲਾਈਨਾਂ ਜਿਹੜੀਆਂ ਭਾਰਤਮਾਲਾ ਪ੍ਰੋਜੈਕਟ ਦੇ ਨਾ ਗੱਗੋਂ ਵਾਲੇ ਉੱਥੇ ਖੜੇ ਉਹਨਾਂ ਦੇ ਉੱਥੇ।
ਡੀਸੀ ਦਾ ਨੰਬਰ ਮਲਾਈ ਜਰਾ। ਕਾਫੀ ਲੰਬਾ ਦਰਿਆ ਹੈ ਨਾ, ਪਾਣੀ ਉਧਰਲੇ ਪਾਸੇ ਚੱਲਣ ਲੱਗ ਜਾਵੇ, ਉਧਰ ਪਿੰਡ ਨਹੀਂ ਹੈ ਤਾਂ ਸਾਡੇ ਪਿੰਡ ਵੱਜ ਜਾਣਗੇ।
ਕੋਈ ਨਹੀਂ ਸਰ, 24/7 ਸਾਡੇ ਅਸੀਂ ਲੱਗੇ ਹੋਏ ਹਾਂ।
ਨਹੀਂ, ਬੜਾ ਧੰਨਵਾਦ, ਤੁਸੀਂ ਨੌਜਵਾਨ ਮੁੰਡੇ ਹੋ, ਅੱਛੀ ਗੱਲ ਹੈ।
ਐਕਚੁਅਲੀ ਇਹ ਐਕਸਪੀਰੀਅੰਸ ਹੋਇਆ ਵਾ ਜੀ ਉਰੇ ਪਹਿਲਾਂ, ਡਰਿਜ ਮਾਰਨ ਦੀ ਗੱਲ ਕਰਦੇ ਨਾ ਡਰੇਨ ਦੀ, ਇਹ ਐਕਸਪੀਰੀਅੰਸ ਹੋਇਆ ਵਾ ਇੱਥੇ, ਤਾਂ ਤੁਹਾਨੂੰ ਐਕਸਪੀਰੀਅੰਸ ਵਾਲੀ ਗੱਲ ਦੱਸੀ ਹੈ, ਕੋਈ ਵੈਸੇ ਐਡਵਾਈਸ ਨਹੀਂ ਹੈਗੀ ਵਰਬਲੀ ਕੋਈ ਨਹੀਂ, ਔਨ ਪ੍ਰੈਕਟੀਕਲ ਹੋਈ ਵੀ ਚੀਜ਼ ਹੈ।
ਇਹਦੇ ਨਾਲ ਵੱਧ ਪਾਣੀ ਸੀ ਇੱਥੇ ਤੇ ਪਰਲੇ ਪਾਸੇ
ਐਤਕੀ ਤਾਂ ਬਹੁਤ ਘੱਟ ਹੈ, ਪਿਛਲੇ ਤਾਂ ਇਹਦਾ ਕਾਫੀ ਹਿੱਸਾ ਹੋਇਆ ਵੀ ਸੀ,
ਪੱਕਾ ਹੋ ਜਾਵੇ ਬੋਲਡਰ ਫੇਰ ਠੀਕ ਹੈ। ਸਭ ਤੋਂ ਵੱਧ ਮਾਰ ਉਰੀ ਹੈ ਜੀ,
ਗਿਰ ਗਿਆ ਜੀ
ਹੈ,
ਅੱਧ ਪਚੱਧ ਗਿਰ ਗਈ ਉਹ।
ਅਸੀਂ ਮੇਰੇ ਟਾਈਮ 'ਚ ਕਰਾਇਆ ਸੀ ਕਾਫੀ, ਇਹ ਅੱਗੇ ਰਹਿ ਗਿਆ।
ਕਰਾਇਆ ਤੁਸੀਂ ਉਦੋਂ,
ਇਹਦਾ ਜੀ ਡੂੰਘਾ, ਜੇ ਡੂੰਘਾ ਹੋ ਕੇ ਪੱਕਾ ਹੋ ਜਾਵੇ ਫੇਰ ਖੜਾ ਹੋ।
ਉਹ ਅਸਲ 'ਚ ਉਹ ਮਨਰੇਗਾ ਸਕੀਮ 'ਚ ਕਰਾਇਆ ਸੀ, ਇਹ ਸਪੈਸ਼ਲ ਡਰਾਈਵ ਦੇ ਨਾਲ ਹੋਣਾ,
ਸਪੈਸ਼ਲ ਡਰਾਈਵ ਦੇ ਨਾਲ ਕਰਾ ਦਿਓ ਜੀ। ਇਹ 1.5-2 ਕਿਲੋਮੀਟਰ
ਇੱਥੇ ਜਿਹੜੀ ਐਸਡੀਐਮ ਸੀ ਨਾ ਲੇਡੀ ਇੱਕ, ਉਹ ਨਾਲ ਹੋ ਕੇ ਮਿਹਨਤ ਕਰਕੇ ਕਰਾਉਂਦੀ ਰਹੀ।
ਯਾਨੀ 1.5 ਕਿਲੋਮੀਟਰ ਲੰਬਾ ਹੋ ਜਾਵੇ।
ਐਸਡੀਐਮ ਦੇ ਘਰ ਵਾਲੀ।
ਹਾਂ, ਸਾਰੰਗਪੁਰ ਤਾਂ ਤੇ ਪਾਣੀ ਬੰਨ੍ਹ ਦੇ ਨਾਲੇ ਲੱਗਿਆ ਹੋਇਆ ਉੱਥੇ।
ਚਾਹਲ ਦੀ ਪਰਨੀਤ ਕੌਰ
ਚੱਲਦੇ ਆਪਾਂ ਉੱਥੇ ਨਾਲ।
ਕਿੱਥੇ?
ਸਾਰੰਗਪੁਰ।
ਹਾਂ, ਉੱਥੇ ਵੀ ਸੇਮ ਸਿਚੁਏਸ਼ਨ ਆ।
ਚੱਲਣਾ ਉੱਧਰ, ਉੱਧਰ ਦੇਖ ਕੇ ਆਈਏ।
ਹਾਂਜੀ ਚੱਲਦੇ ਉੱਥੇ ਤਾਂ ਫਰਕ ਹੈ ਜੀ, ਉੱਥੇ ਨਾ ਇਹ ਦਰਿਆ ਖੁੱਲ੍ਹਾ ਹੈ ਥੋੜਾ ਜਿਹਾ, ਪਰਲਾ ਸਾਈਡ ਥੋੜੀ ਜਿਹੀ ਨੀਵੀਂ ਹੈ।
ਆਓ ਚੱਲੀਏ।
ਰਾਤ ਖੁੱਲ ਗਿਆ, ਰਾਤ ਪਾਣੀ ਜਦੋਂ ਵੱਧ ਪਾਸੇ ਢੇਰੀ ਪਈ ਸੀ।
ਪਾਣੀ ਨੂੰ ਉਧਰ ਮਾਰਿਆ ਧੱਕਾ,
ਅਸਲ 'ਚ ਜ਼ਿਆਦਾ ਦਿੱਕਤ ਆ ਮੀਂਹ ਤੇ ਚਿਕੜੀ ਨੇ ਕਰਤੀ।
ਉੱਥੇ ਨਾ ਵਿੱਚ ਨਾ ਟਾਵਰ ਖੜਾ ਆਪਣੇ ਬਿਜਲੀ ਦਾ, ਉਹਦੇ ਨਾਲ ਆ ਕੇ ਜਦੋਂ ਦਰਖਤ ਦਰੁਖਤ ਲੱਗੇ, ਉਹ ਰੇਤਾ ਆ ਕੇ ਸਾਰਾ ਉੱਥੇ ਜਮ੍ਹਾਂ ਹੋਈ ਗਿਆ। ਉਹ ਤੋਂ ਬਾਅਦ ਪਾਣੀ ਸਿੱਧਾ ਇੱਧਰ ਨੂੰ ਵੱਜਣ ਲੱਗ ਗਿਆ।
ਉੱਥੇ ਲੰਘਦੀਆਂ ਦੋ ਲਾਈਨਾਂ ਲੰਘਦੀਆਂ ਉੱਥੇ ਵਿੱਚ, ਦੋ ਲਾਈਨਾਂ।
ਚਲੋ ਆਓ ਫਿਰ ਉੱਧਰ ਜਾਈਏ। ਠੀਕ ਹੈ।
ਨਾ ਨਾ, ਪ੍ਰਸ਼ਾਦਾ ਨਹੀਂ ਛਕਣਾ।
ਇਧਰ ਬਰਾਬਰ।
ਸਤਿ ਸ਼੍ਰੀ ਅਕਾਲ ਸਰ ਜੀ।
ਹੋਰ ਕੀ ਹਾਲ ਹੈ ਤੇਰਾ?
ਵਧੀਆ ਜੀ, ਵਧੀਆ। ਹੋਰ ਜੀ, ਠੀਕ ਹੈ?
ਉਧਰ ਵੀ ਜਾਈਏ ਜਰਾ।
ਚਲੋ ਜੀ।
ਉਧਰ ਵੀ ਜਾਈਏ। ਆਉਨੇ ਅਸੀਂ ਫਿਰ ਸਵੇਰੇ 6 ਵਜੇ ਤੁਹਾਡੇ ਕੋਲ।